ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਹਿਮਾਚਲ ਪ੍ਰਦੇਸ਼ ਵਿੱਚ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸਧਾਰਨ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਵਿੱਚ ਰਵੀ ਤੇ ਉਸ ਦੀ ਪਤਨੀ ਅੰਜਲੀ ਰਹਿੰਦੇ ਸੀ। ਦੋਨਾਂ ਦੇ ਵਿਆਹ ਨੂੰ ਕੁਝ ਹੀ ਸਮਾਂ ਹੋਇਆ ਸੀ ਤੇ ਉਹਨਾਂ ਦਾ ਪਿਆਰ ਇੰਨਾ ਗਹਿਰਾ ਸੀ ਕਿ ਹਰ ਕੋਈ ਉਹਨਾਂ ਦੀ ਜੋੜੀ ਦੀ ਮਿਸਾਲ ਦਿੰਦਾ ਸੀ। ਰਵੀ ਇੱਕ ਟਰੱਕ ਡਰਾਈਵਰ ਸੀ, ਜੋ ਦਿਨ-ਰਾਤ ਸੜਕਾਂ ਉੱਪਰ ਟਰੱਕ ਚਲਾਉਂਦਾ ਤੇ ਅੰਜਲੀ ਆਪਣੇ ਘਰ ਨੂੰ ਪਿਆਰ ਤੇ ਦੇਖਭਾਲ ਨਾਲ ਸਜਾਉਂਦੀ ਹੈ। ਦੋਨਾਂ ਦਾ ਜੀਵਨ ਸਾਦਾ ਪਰ ਖੁਸ਼ਹਾਲ ਸੀ। ਅੰਜਲੀ ਆਪਣੇ ਪਤੀ ਦੀ ਹਰ ਛੋਟੀ-ਵੱਡੀ ਗੱਲ ਨੂੰ ਧਿਆਨ ਨਾਲ ਸੁਣਦੀ ਹੈ ਤੇ ਰਵੀ ਵੀ ਅੰਜਲੀ ਦੀ ਹਰ ਮੁਸਕਾਨ ਨੂੰ ਆਪਣੇ ਦਿਲ ਵਿੱਚ ਵਸਾਈ ਰੱਖਦਾ ਹੈ। ਪਰ ਕਹਿੰਦੇ ਹਨ ਨਾ ਕਿ ਖੁਸ਼ੀਆਂ ਨੂੰ ਕਦੇ-ਕਦੇ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਇੱਕ ਦਿਨ ਇੱਕ ਭਿਆਨਕ ਹਾਦਸੇ ਨੇ ਰਵੀ ਨੂੰ ਅੰਜਲੀ ਤੋਂ ਹਮੇਸ਼ਾ ਦੇ ਲਈ ਖੋਹ ਲਿਆ। ਰਵੀ ਦੀ ਮੌਤ ਨੇ ਅੰਜਲੀ ਦੀ ਦੁਨੀਆ ਉਜਾੜ ਦਿੱਤੀ। ਉਹ ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਤੇ ਅੱਖਾਂ ਵਿੱਚੋਂ ਹੰਝੂਆਂ ਦੀ ਧਾਰਾ ਵਹਿਣ ਲੱਗੀ। ਅੰਜਲੀ ਦਾ ਕੋਈ ਸਹਾਰਾ ਨਹੀਂ ਸੀ। ਰਵੀ ਦੇ ਤਿੰਨ ਵੱਡੇ ਭਰਾ ਤੇ ਮਾਤਾ-ਪਿਤਾ ਸੀ। ਪਰ ਰਵੀ ਨੇ ਹਮੇਸ਼ਾ ਉਹਨਾਂ ਤੋਂ ਅਲੱਗ ਰਹਿ ਕੇ ਆਪਣੀ ਛੋਟੀ ਜਿਹੀ ਦੁਨੀਆ ਵਸਾਈ ਸੀ। ਅੰਜਲੀ ਦੇ ਸਹੁਰੇ ਪਰਿਵਾਰ ਵਾਲੇ ਉਸ ਤੋਂ ਨਫ਼ਰਤ ਕਰਦੇ ਸੀ ਤੇ ਉਸ ਨੂੰ ਕਦੇ ਵੀ ਅਪਣਾਉਣ ਨੂੰ ਤਿਆਰ ਨਹੀਂ ਸੀ। ਰਵੀ ਦੇ ਜਾਣ ਤੋਂ ਬਾਅਦ ਅੰਜਲੀ ਪੂਰੀ ਤਰ੍ਹਾਂ ਇਕੱਲੀ ਰਹਿ ਗਈ। ਉਹ ਆਪਣੇ ਪੇਕੇ ਘਰ ਚਲੀ ਗਈ, ਜਿੱਥੇ ਉਸ ਦੇ ਦੋ ਭਰਾ ਤੇ ਉਹਨਾਂ ਦੀਆਂ ਪਤਨੀਆਂ ਰਹਿੰਦੇ ਸੀ। ਪਰ ਉੱਥੇ ਵੀ ਉਸ ਨੂੰ ਆਪਣਾਪਣ ਨਹੀਂ ਮਿਲਿਆ। ਅੰਜਲੀ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੀਆਂ ਭਾਬੀਆਂ ਨੂੰ ਅੰਜਲੀ ਦਾ ਪੇਕੇ ਘਰ ਵਾਪਸ ਆਉਣਾ ਚੰਗਾ ਨਹੀਂ ਲੱਗਦਾ ਸੀ। ਉਹ ਉਸ ਨੂੰ ਤਾਅਨੇ ਮਾਰਨ ਲੱਗੇ, ਛੋਟੀਆਂ-ਛੋਟੀਆਂ ਗੱਲਾਂ ਤੇ ਉਸ ਨੂੰ ਬੇਇੱਜ਼ਤ ਕਰਨ ਲੱਗੇ। ਅੰਜਲੀ ਤੋਂ ਸਾਰਾ ਦਿਨ ਉਸ ਦੀਆਂ ਭਾਬੀਆਂ ਘਰ ਦਾ ਕੰਮ ਕਰਵਾਉਂਦੀਆਂ ਤੇ ਖਾਣ ਲਈ ਖਾਣਾ ਵੀ ਪੂਰਾ ਨਾ ਦਿੰਦੀਆਂ। ਜੇ ਕਦੇ ਕੋਈ ਮਾੜੀ-ਮੋਟੀ ਗਲਤੀ ਹੋ ਜਾਂਦੀ ਤਾਂ ਅੰਜਲੀ ਨੂੰ ਦੋ-ਦੋ ਦਿਨ ਖਾਣਾ ਵੀ ਨਾ ਖਾਣ ਨੂੰ ਮਿਲਦਾ, ਜੇ ਮਿਲਦਾ ਤਾਂ ਇੱਕ ਟਾਈਮ ਦਾ ਮਿਲਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਅੰਜਲੀ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ ਤੇ ਉਸ ਦੇ ਹੱਥ ਵਿੱਚੋਂ ਇੱਕ ਕੱਚ ਦਾ ਗਿਲਾਸ ਡਿੱਗ ਗਿਆ ਤੇ ਟੁੱਟ ਗਿਆ, ਜਿਸ ਵਜ੍ਹਾ ਕਰਕੇ ਉਸ ਦੀ ਵੱਡੀ ਭਰਜਾਈ ਨੇ ਉਸ ਨੂੰ ਬਹੁਤ ਬੁਰਾ-ਭਲਾ ਕਿਹਾ ਤੇ ਉਸ ਦੇ ਮੂੰਹ ਤੇ ਥੱਪੜ ਮਾਰ ਦਿੱਤਾ। ਇਹ ਸਭ ਕੁਝ ਅੰਜਲੀ ਸਹਿਣ ਨਾ ਕਰ ਸਕੀ ਤੇ ਉਸ ਨੂੰ ਅਹਿਸਾਸ ਹੋ ਗਿਆ ਕਿ ਉਹ ਇੱਥੇ ਵੀ ਬੋਝ ਬਣ ਰਹੀ ਹੈ। ਉਸ ਦਾ ਦਿਲ ਰੋ ਪਿਆ, ਪਰ ਉਸ ਨੇ ਹਿੰਮਤ ਨਹੀਂ ਹਾਰੀ। ਉਹ ਵਾਪਸ ਆਪਣੇ ਸਹੁਰੇ ਘਰ ਆ ਗਈ, ਇਹ ਸੋਚ ਕੇ ਕਿ ਸ਼ਾਇਦ ਉੱਥੇ ਉਸ ਨੂੰ ਕੁਝ ਰਾਹਤ ਮਿਲੇ। ਪਰ ਸਹੁਰੇ ਪਰਿਵਾਰ ਘਰ ਵਿੱਚ ਵੀ ਉਸਨੂੰ ਉਹੀ ਕੁਝ ਮਿਲਿਆ ਜੋ ਉਹ ਪੇਕੇ ਘਰ ਛੱਡ ਕੇ ਆਈ ਸੀ। ਰਵੀ ਦੇ ਭਰਾਵਾਂ ਨੇ ਰਵੀ ਦੀ ਥੋੜ੍ਹੀ ਜਿਹੀ ਜ਼ਮੀਨ ਤੇ ਉਸਦੇ ਘਰ 'ਤੇ ਕਬਜ਼ਾ ਕਰਨ ਦੀ ਸਕੀਮ ਬਣਾ ਲਈ ਸੀ। ਜਿਵੇਂ ਹੀ ਅੰਜਲੀ ਉੱਥੇ ਪਹੁੰਚੀ, ਉਹਨਾਂ ਨੇ ਉਸਨੂੰ ਦਰਵਾਜ਼ੇ 'ਤੇ ਹੀ ਰੋਕ ਦਿੱਤਾ। "ਇੱਥੇ ਤੇਰਾ ਕੁਝ ਨਹੀਂ ਹੈ," ਰਵੀ ਦੇ ਵੱਡੇ ਭਰਾ ਨੇ ਗੁੱਸੇ ਵਿੱਚ ਕਿਹਾ। "ਜੋ ਤੇਰਾ ਮਾਲਕ ਸੀ, ਉਹ ਤਾਂ ਇਸ ਦੁਨੀਆ ਵਿੱਚ ਨਹੀਂ ਰਿਹਾ, ਹੁਣ ਤੂੰ ਇੱਥੇ ਕੀ ਕਰਨ ਆਈ ਐਂ?" ਰਵੀ ਦੇ ਮਾਤਾ-ਪਿਤਾ ਵੀ ਉਹਨਾਂ ਦੇ ਨਾਲ ਹੀ ਸੀ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਅੰਜਲੀ ਦਾ ਦਿਲ ਚਕਨਾਚੂਰ ਹੋ ਗਿਆ। ਉਹ ਉੱਚੀ-ਉੱਚੀ ਰੋਣ ਲੱਗੀ। "ਮੇਰਾ ਕੋਈ ਨਹੀਂ ਹੈ," ਉਹ ਸਿਸਕੀਆਂ ਲੈਂਦੀ ਹੋਈ ਬੋਲੀ। "ਪੇਕੇ ਪਰਿਵਾਰ ਵਾਲੇ ਮੈਨੂੰ ਰੱਖਣਾ ਨਹੀਂ ਚਾਹੁੰਦੇ ਤੇ ਤੁਸੀਂ ਲੋਕ ਵੀ ਮੈਨੂੰ ਭਜਾ ਰਹੇ ਹੋ। ਮੈਂ ਜਾਵਾਂ ਤਾਂ ਜਾਵਾਂ ਕਿੱਥੇ?" ਅੰਜਲੀ ਦੀ ਆਵਾਜ਼ ਵਿੱਚ ਇੰਨਾ ਦਰਦ ਸੀ ਕਿ ਪਿੰਡ ਦੇ ਕੁਝ ਲੋਕ ਇਕੱਠੇ ਹੋ ਗਏ। ਕੁਝ ਸਮਝਦਾਰ ਲੋਕਾਂ ਨੇ ਉਸਦੀ ਗੱਲ ਸੁਣੀ ਤੇ ਸੋਚਿਆ ਕਿ ਇਹ ਵਿਚਾਰੀ ਕਿੱਥੇ ਜਾਵੇਗੀ? ਉਹਨਾਂ ਨੇ ਪੰਚਾਇਤ ਬੁਲਾਈ ਤੇ ਰਵੀ ਦੇ ਪਰਿਵਾਰ ਨੂੰ ਸਮਝਾਇਆ। "ਇਹ ਇਨਸਾਨੀਅਤ ਦੇ ਖ਼ਿਲਾਫ਼ ਹੈ," ਪੰਚਾਇਤ ਦੇ ਇੱਕ ਬਜ਼ੁਰਗ ਨੇ ਕਿਹਾ। "ਇਹ ਵਿਧਵਾ ਹੈ, ਇਸਦਾ ਕੋਈ ਸਹਾਰਾ ਨਹੀਂ। ਤੁਹਾਨੂੰ ਇਸਨੂੰ ਰਹਿਣ ਦੀ ਜਗ੍ਹਾ ਦੇਣੀ ਹੀ ਪਵੇਗੀ।" ਪਿੰਡ ਵਾਲਿਆਂ ਦੇ ਦਬਾਅ ਵਿੱਚ ਸਹੁਰੇ ਪਰਿਵਾਰ ਵਾਲਿਆਂ ਨੂੰ ਝੁਕਣਾ ਪਿਆ। ਉਹਨਾਂ ਨੇ ਅੰਜਲੀ ਨੂੰ ਇੱਕ ਛੋਟਾ ਜਿਹਾ ਕਮਰਾ ਦੇ ਦਿੱਤਾ, ਜੋ ਉਸਦੇ ਘਰ ਤੋਂ ਥੋੜ੍ਹਾ ਦੂਰ ਸੀ। ਉਹ ਕਮਰਾ ਪੁਰਾਣਾ ਤੇ ਟੁੱਟਿਆ-ਫੁੱਟਿਆ ਸੀ, ਪਰ ਅੰਜਲੀ ਨੇ ਉਸਨੂੰ ਅਪਣਾਉਣ ਦਾ ਫੈਸਲਾ ਕਰ ਲਿਆ। ਹੁਣ ਅੰਜਲੀ ਉਸ ਛੋਟੇ ਜਿਹੇ ਕਮਰੇ ਵਿੱਚ ਰਹਿਣ ਲੱਗੀ, ਪਰ ਉਸਦੇ ਸਾਹਮਣੇ ਇੱਕ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਹੁਣ ਉਹ ਖਾਵੇਗੀ ਕੀ? ਉਸਦੇ ਕੋਲ ਕੋਈ ਰੁਜ਼ਗਾਰ ਨਹੀਂ ਸੀ। ਕੁਝ ਦਿਨ ਤਾਂ ਗੁਆਂਢੀਆਂ ਨੇ ਉਸਦੀ ਮਦਦ ਕੀਤੀ, ਪਰ ਅੰਜਲੀ ਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਿਆ। ਇਸ ਤਰ੍ਹਾਂ ਕਦੋਂ ਤੱਕ ਕੰਮ ਚੱਲੇਗਾ? ਉਸਨੇ ਸੋਚਿਆ, ਮੈਨੂੰ ਕੋਈ ਕੰਮ ਕਰਨਾ ਪਵੇਗਾ। ਉਸਨੇ ਮਜ਼ਦੂਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਦੀ ਖੂਬਸੂਰਤੀ ਉਸਦੀ ਦੁਸ਼ਮਣ ਬਣ ਗਈ। ਜਿੱਥੇ ਵੀ ਉਹ ਕੰਮ ਕਰਨ ਜਾਂਦੀ, ਲੋਕ ਉਸਦਾ ਗਲਤ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ। ਅੰਜਲੀ ਆਪਣੇ ਪਤੀ ਰਵੀ ਨੂੰ ਬੇਹੱਦ ਪਿਆਰ ਕਰਦੀ ਸੀ ਤੇ ਉਸਦੀਆਂ ਯਾਦਾਂ ਨੂੰ ਕਦੇ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਉਸਨੇ ਮਜ਼ਦੂਰੀ ਕਰਨਾ ਛੱਡ ਦਿੱਤਾ ਤੇ ਘਰ ਵਾਪਸ ਆ ਗਈ। ਫਿਰ ਇੱਕ ਦਿਨ ਉਹ ਕੰਮ ਦੀ ਭਾਲ ਵਿੱਚ ਸ਼ਹਿਰ ਚਲੀ ਗਈ। ਹਰ ਦੁਕਾਨ 'ਤੇ ਉਸਨੇ ਆਪਣੇ ਲਈ ਕੰਮ ਮੰਗਿਆ, ਪਰ ਕਿਸੇ ਨੇ ਹਾਂ ਨਾ ਕੀਤੀ। ਫਿਰ ਇੱਕ ਦੁਕਾਨਦਾਰ ਨੇ ਉਸਨੂੰ ਕੰਮ 'ਤੇ ਰੱਖ ਲਿਆ। ਕੁਝ ਦਿਨ ਤਾਂ ਵਧੀਆ ਲੰਘੇ ਤੇ ਫਿਰ ਉਸ ਦੁਕਾਨ ਦਾ ਮਾਲਕ ਵੀ ਅੰਜਲੀ ਨੂੰ ਗਲਤ ਨਜ਼ਰ ਨਾਲ ਦੇਖਣ ਲੱਗਿਆ। ਜਦੋਂ ਅੰਜਲੀ ਨੂੰ ਅਹਿਸਾਸ ਹੋਇਆ ਤਾਂ ਉਸਨੇ ਉੱਥੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਤੇ ਵਾਪਸ ਘਰ ਆ ਗਈ। ਘਰ ਆ ਕੇ ਉੱਚੀ-ਉੱਚੀ ਰੋਣ ਲੱਗੀ, ਰੱਬ ਨੂੰ ਤਾਅਨੇ ਦੇਣ ਲੱਗੀ, "ਹੇ ਰੱਬਾ, ਮੇਰੀ ਕਿਸਮਤ ਅਜਿਹੀ ਕਿਉਂ ਲਿਖੀ? ਮੇਰੇ ਰਵੀ ਨੂੰ ਮੇਰੇ ਤੋਂ ਤੂੰ ਕਿਉਂ ਖੋਹ ਲਿਆ? ਮੇਰਾ ਇੱਕੋ-ਇੱਕ ਸਹਾਰਾ ਰਵੀ ਸੀ, ਅੰਜਲੀ ਘਰ ਵਿੱਚ ਬੈਠੀ-ਬੈਠੀ ਉਦਾਸ ਹੋ ਰਹੀ ਸੀ। ਫਿਰ ਉਸਨੂੰ ਰਵੀ ਦੀ ਇੱਕ ਗੱਲ ਯਾਦ ਆਈ। ਰਵੀ ਅਕਸਰ ਹੀ ਕਹਿੰਦਾ ਸੀ ਕਿ ਅੰਜਲੀ, ਮੈਂ ਕੁਝ ਪੈਸੇ ਜੋੜ ਲਵਾਂ, ਫਿਰ ਆਪਾਂ ਇੱਕ ਛੋਟਾ ਜਿਹਾ ਢਾਬਾ ਖੋਲ੍ਹਾਂਗੇ। ਟਰੱਕ ਡਰਾਈਵਰੀ ਮੈਨੂੰ ਹੁਣ ਵਧੀਆ ਨਹੀਂ ਲੱਗਦੀ। ਅਸੀਂ ਢਾਬੇ 'ਤੇ ਇਕੱਠੇ ਮਿਲ ਕੇ ਕੰਮ ਕਰਾਂਗੇ। ਉਸ ਦੀਆਂ ਗੱਲਾਂ ਅੰਜਲੀ ਦੇ ਕੰਨਾਂ ਵਿੱਚ ਗੂੰਜਣ ਲੱਗੀਆਂ। ਉਸਨੇ ਸੋਚਿਆ, ਕਿਉਂ ਨਾ ਮੈਂ ਰਵੀ ਦੇ ਸੁਪਨੇ ਨੂੰ ਪੂਰਾ ਕਰਾਂ। ਉਹ ਚਾਹੁੰਦਾ ਸੀ ਕਿ ਅਸੀਂ ਢਾਬਾ ਖੋਲ੍ਹੀਏ, ਤਾਂ ਮੈਂ ਇਹੀ ਕੰਮ ਕਰਾਂਗੀ। ਅੰਜਲੀ ਨੇ ਹਿੰਮਤ ਜੁਟਾਈ। ਉਸਨੇ ਘਰ ਵਿੱਚ ਜੋ ਸਮਾਨ ਸੀ, ਉਹਦੇ ਨਾਲ ਸਬਜ਼ੀ ਤੇ ਰੋਟੀ ਬਣਾਈ। ਇੱਕ ਪੁਰਾਣੀ ਜਿਹੀ ਚਾਦਰ ਚੁੱਕੀ ਤੇ ਪਿੰਡ ਦੇ ਨੇੜੇ ਵਾਲੀ ਸੜਕ 'ਤੇ ਚਲੀ ਗਈ। ਉਸਨੇ ਚਾਦਰ ਵਿਛਾਈ, ਖਾਣੇ ਦੇ ਡੱਬੇ ਸਜਾ ਲਏ ਤੇ ਇੰਤਜ਼ਾਰ ਕਰਨ ਲੱਗੀ। ਪਰ ਘੰਟਿਆਂ ਦੇ ਘੰਟੇ ਬੀਤ ਗਏ, ਕੋਈ ਨਹੀਂ ਆਇਆ। ਅੰਜਲੀ ਨੂੰ ਲੱਗਿਆ ਕਿ ਸ਼ਾਇਦ ਲੋਕ ਨਹੀਂ ਜਾਣਦੇ ਕਿ ਉਹ ਖਾਣਾ ਵੇਚ ਰਹੀ ਹੈ। ਉਸਨੇ ਸੋਚਿਆ, ਅਗਲੇ ਟਰੱਕ ਨੂੰ ਮੈਂ ਹੱਥ ਕਰਾਂਗੀ, ਸ਼ਾਇਦ ਕੋਈ ਰੁਕ ਜਾਵੇ। ਕੁਝ ਦੇਰ ਬਾਅਦ ਇੱਕ ਟਰੱਕ ਆਉਂਦਾ ਦਿਖਾਈ ਦਿੱਤਾ। ਅੰਜਲੀ ਨੇ ਹਿੰਮਤ ਕਰਕੇ ਹੱਥ ਕੀਤਾ। ਟਰੱਕ ਰੁਕਿਆ ਤੇ ਉਸ ਦਾ ਡਰਾਈਵਰ ਉਤਰ ਕੇ ਉਸ ਦੇ ਕੋਲ ਆਇਆ। ਅੰਜਲੀ ਨੇ ਮੁਸਕਰਾਉਂਦੇ ਹੋਏ ਪੁੱਛਿਆ, "ਭਾਈ ਸਾਹਬ, ਖਾਣਾ ਖਾਓਗੇ?" ਡਰਾਈਵਰ ਨੇ ਮੁਸਕਾਨ ਦਿੱਤੀ, ਪਰ ਉਸ ਦੀ ਗੱਲ ਸੁਣ ਕੇ ਅੰਜਲੀ ਦਾ ਦਿਲ ਡੁੱਬ ਗਿਆ। "ਹਾਂ, ਖਾਣਾ ਖਾਊਂਗਾ," ਉਸਨੇ ਕਿਹਾ, "ਚੱਲ ਟਰੱਕ ਵਿੱਚ ਚੱਲ, ਉੱਥੇ ਹੀ ਖਾਵਾਂਗੇ।" ਉਸ ਦੀ ਗੱਲ ਦਾ ਮਤਲਬ ਤਾਂ ਅੰਜਲੀ ਸਮਝ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸਮਝ ਗਈ ਕਿ ਉਸ ਦੀ ਖੂਬਸੂਰਤੀ ਇੱਥੇ ਵੀ ਉਸ ਨੂੰ ਪਰੇਸ਼ਾਨ ਕਰ ਰਹੀ ਸੀ। ਡਰਾਈਵਰ ਨੇ ਉਸ ਦੇ ਹੰਝੂ ਦੇਖੇ ਤੇ ਸ਼ਾਇਦ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਬਿਨਾਂ ਕੁਝ ਬੋਲੇ ਟਰੱਕ ਵਿੱਚ ਬੈਠਾ ਤੇ ਉੱਥੋਂ ਚਲਾ ਗਿਆ। ਅੰਜਲੀ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦਾ ਦਿਲ ਟੁੱਟ ਗਿਆ ਸੀ। ਉਹ ਸੋਚਣ ਲੱਗੀ ਕਿ ਮੈਂ ਇਮਾਨਦਾਰੀ ਨਾਲ ਵੀ ਪੈਸੇ ਨਹੀਂ ਕਮਾ ਸਕਦੀ। ਕੀ ਮੇਰੀ ਖੂਬਸੂਰਤੀ ਮੇਰੇ ਲਈ ਸਰਾਪ ਬਣ ਗਈ ਹੈ? ਉਹ ਰੋਂਦੀ ਰਹੀ ਤੇ ਇੰਨੇ ਨੂੰ ਦੂਜਾ ਟਰੱਕ ਆਇਆ। ਇਸ ਟਰੱਕ ਨੂੰ ਸਤੀਸ਼ ਨਾਮ ਦਾ ਡਰਾਈਵਰ ਚਲਾ ਰਿਹਾ ਸੀ। ਸਤੀਸ਼ ਨੇ ਸੜਕ ਕਿਨਾਰੇ ਰੋਂਦੀ ਹੋਈ ਅੰਜਲੀ ਨੂੰ ਦੇਖਿਆ। ਉਸ ਦੇ ਕੋਲ ਖਾਣੇ ਵਾਲੇ ਡੱਬੇ ਰੱਖੇ ਹੋਏ ਸੀ ਤੇ ਉਹ ਦੁਖੀ ਦਿਖ ਰਹੀ ਸੀ। ਇਹ ਦੇਖ ਕੇ ਸਤੀਸ਼ ਦਾ ਦਿਲ ਦੁਖੀ ਹੋ ਗਿਆ। ਉਸਨੇ ਟਰੱਕ ਰੋਕਿਆ ਤੇ ਅੰਜਲੀ ਦੇ ਕੋਲ ਆ ਗਿਆ। "ਕੀ ਹੋਇਆ ਭੈਣੇ?" ਸਤੀਸ਼ ਨੇ ਪੁੱਛਿਆ। "ਤੂੰ ਏਦਾਂ ਕਿਉਂ ਰੋ ਰਹੀ ਏਂ? ਤੇ ਇੱਥੇ ਕੀ ਕਰਦੀ ਏਂ?" ਅੰਜਲੀ ਪਹਿਲਾਂ ਤਾਂ ਚੁੱਪ ਰਹੀ, ਪਰ ਸਤੀਸ਼ ਦੇ ਬਾਰ-ਬਾਰ ਪੁੱਛਣ 'ਤੇ ਉਸਨੇ ਆਪਣੀ ਸਾਰੀ ਕਹਾਣੀ ਸੁਣਾਈ। "ਮੈਂ ਖਾਣਾ ਵੇਚਣ ਆਈ ਸੀ," ਉਹ ਰੋਂਦੀ ਹੋਈ ਬੋਲੀ, "ਪਰ ਪਹਿਲੇ ਟਰੱਕ ਵਾਲੇ ਨੇ ਮੇਰੇ ਨਾਲ ਗਲਤ ਤਰੀਕੇ ਨਾਲ ਗੱਲ ਕੀਤੀ। ਮੈਂ ਬੱਸ ਇਮਾਨਦਾਰੀ ਦੇ ਨਾਲ ਪੈਸੇ ਕਮਾਉਣਾ ਚਾਹੁੰਦੀ ਹਾਂ, ਪਰ ਲੋਕ ਮੈਨੂੰ ਗਲਤ ਸਮਝਦੇ ਆ। ਸਤੀਸ਼ ਨੂੰ ਅੰਜਲੀ ਦੀ ਗੱਲ ਸੁਣ ਕੇ ਬਹੁਤ ਦੁੱਖ ਹੋਇਆ। ਉਸਨੇ ਦੇਖਿਆ ਕਿ ਅੰਜਲੀ ਕਿੰਨੀ ਸੋਹਣੀ ਸੁਨੱਖੀ ਸੀ, ਫਿਰ ਵੀ ਉਹ ਮਿਹਨਤ ਨਾਲ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਉਸਨੇ ਅੰਜਲੀ ਦੀ ਹਿੰਮਤ ਦੀ ਤਾਰੀਫ਼ ਕੀਤੀ ਤੇ ਬੋਲਿਆ, "ਠੀਕ ਐ ਭੈਣੇ, ਮੈਂ ਤੇਰੀ ਮਦਦ ਕਰਾਂਗਾ। ਇਹ ਖਾਣਾ ਦਿਖਾ, ਮੈਨੂੰ ਬਹੁਤ ਭੁੱਖ ਲੱਗੀ ਐ।" ਅੰਜਲੀ ਨੇ ਹੰਝੂ ਪੂੰਝੇ ਤੇ ਸਤੀਸ਼ ਨੂੰ ਖਾਣਾ ਪਲੇਟ ਵਿੱਚ ਪਾ ਕੇ ਦੇ ਦਿੱਤਾ। ਸਤੀਸ਼ ਤੇ ਉਸਦੇ ਕੰਡਕਟਰ ਨੇ ਖਾਣਾ ਖਾਧਾ। ਖਾਣਾ ਇੰਨਾ ਸਵਾਦ ਸੀ ਕਿ ਸਤੀਸ਼ ਨੇ ਕਿਹਾ, "ਇਹ ਤਾਂ ਘਰ ਦੇ ਖਾਣੇ ਵਰਗਾ ਖਾਣਾ ਐ। ਬਾਕੀ ਸਾਰਾ ਖਾਣਾ ਪੈਕ ਕਰ ਦੇ, ਮੈਂ ਆਪਣੇ ਦੋਸਤਾਂ ਨੂੰ ਵੀ ਖਵਾਵਾਂਗਾ।" ਅੰਜਲੀ ਨੇ ਖੁਸ਼ੀ-ਖੁਸ਼ੀ ਖਾਣਾ ਪੈਕ ਕੀਤਾ ਤੇ ਸਤੀਸ਼ ਨੂੰ ਪੈਸੇ ਦੱਸੇ। ਸਤੀਸ਼ ਨੇ ਖਾਣੇ ਦੇ ਪੈਸੇ ਦਿੱਤੇ ਤੇ ਚਲਾ ਗਿਆ। ਅੰਜਲੀ ਦਾ ਦਿਲ ਖੁਸ਼ੀ ਨਾਲ ਭਰ ਗਿਆ। ਪਹਿਲੀ ਵਾਰ ਉਸਨੂੰ ਲੱਗਿਆ ਕਿ ਸ਼ਾਇਦ ਉਹ ਆਪਣੇ ਪਤੀ ਦੇ ਸੁਪਨੇ ਨੂੰ ਪੂਰਾ ਕਰ ਪਾਵੇਗੀ। ਅਗਲੇ ਦਿਨ ਫਿਰ ਅੰਜਲੀ ਉਸੇ ਜਗ੍ਹਾ 'ਤੇ ਖਾਣਾ ਲੈ ਕੇ ਆਈ, ਪਰ ਹੁਣ ਉਹ ਡਰ ਰਹੀ ਸੀ। ਪਹਿਲੇ ਡਰਾਈਵਰ ਦੀ ਗੱਲ ਨੇ ਉਸਨੂੰ ਡਰਾ ਦਿੱਤਾ ਸੀ। ਉਸਨੇ ਸੋਚਿਆ ਕਿ ਉਹ ਕਿਸੇ ਨੂੰ ਹੱਥ ਨਹੀਂ ਕਰੇਗੀ, ਜੋ ਵੀ ਆਵੇਗਾ ਉਹੀ ਖਾਣਾ ਖਾਵੇਗਾ। ਕੁਝ ਸਮੇਂ ਬਾਅਦ ਸਤੀਸ਼ ਦਾ ਟਰੱਕ ਫੇਰ ਆਇਆ। ਉਸਨੇ ਅੰਜਲੀ ਨੂੰ ਦੇਖਿਆ ਤੇ ਟਰੱਕ ਰੋਕ ਲਿਆ। ਇਸ ਵਾਰੀ ਪਹਿਲਾਂ ਉਸਨੇ ਖਾਣਾ ਪੈਕ ਕਰਵਾਇਆ ਤੇ ਫਿਰ ਆਪਣੇ ਲਈ ਥਾਲੀ ਵਿੱਚ ਖਾਣਾ ਪਾਉਣ ਲਈ ਕਿਹਾ ਤੇ ਬੋਲਿਆ, "ਕੱਲ੍ਹ ਮੈਂ ਤੇਰਾ ਬਣਾਇਆ ਹੋਇਆ ਖਾਣਾ ਆਪਣੇ ਦੋਸਤਾਂ ਨੂੰ ਖਵਾਇਆ।" ਸਤੀਸ਼ ਨੇ ਮੁਸਕਰਾਉਂਦੇ ਹੋਏ ਕਿਹਾ। ਸਾਰਿਆਂ ਨੇ ਬਹੁਤ ਤਾਰੀਫ਼ ਕੀਤੀ ਤੇ ਸਾਰਿਆਂ ਨੇ ਦੁਬਾਰਾ-ਦੁਬਾਰਾ ਖਾਣਾ ਮੰਗਿਆ। ਅੰਜਲੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਸਤੀਸ਼ ਤੇ ਉਸਦਾ ਕੰਡਕਟਰ ਜਦੋਂ ਉੱਥੇ ਖਾਣਾ ਖਾਣ ਲੱਗੇ ਤਾਂ ਦੂਜੇ ਟਰੱਕ ਡਰਾਈਵਰ ਵੀ ਰੁਕਣ ਲੱਗੇ। ਹੌਲੀ-ਹੌਲੀ ਅੰਜਲੀ ਦਾ ਕੰਮ ਚੱਲ ਪਿਆ। ਉਹ ਚੰਗਾ ਪੈਸਾ ਕਮਾਉਣ ਲੱਗੀ। ਇੱਕ ਦਿਨ ਸਤੀਸ਼ ਨੇ ਕਿਹਾ, "ਭੈਣੇ, ਮੈਂ ਤੇਰੇ ਲਈ ਇੱਕ ਠੇਲ੍ਹਾ ਲਿਆ ਦਿੰਦਾ ਹਾਂ। ਇਸ ਨਾਲ ਤੇਰਾ ਕੰਮ ਹੋਰ ਵੀ ਵਧੀਆ ਚੱਲੇਗਾ।" ਅੰਜਲੀ ਹੈਰਾਨ ਰਹਿ ਗਈ। ਉਸਨੇ ਪੁੱਛਿਆ, "ਭਾਈ ਸਾਹਬ, ਤੁਸੀਂ ਮੇਰੇ ਲਈ ਇੰਨਾ ਕੁਝ ਕਿਉਂ ਕਰ ਰਹੇ ਹੋ?" ਸਤੀਸ਼ ਨੇ ਮੁਸਕਰਾ ਕੇ ਕਿਹਾ, "ਮੇਰੀ ਕੋਈ ਭੈਣ ਨਹੀਂ। ਤੇਰੇ ਵਿੱਚੋਂ ਮੈਨੂੰ ਆਪਣੀ ਭੈਣ ਹੀ ਦਿਖਾਈ ਦਿੰਦੀ ਐ। ਤੇਰੀ ਮਿਹਨਤ ਤੇ ਇਮਾਨਦਾਰੀ ਮੈਨੂੰ ਬਹੁਤ ਪਸੰਦ ਐ।" ਇਹ ਸੁਣ ਕੇ ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਸਤੀਸ਼ ਨੂੰ ਧੰਨਵਾਦ ਕਿਹਾ ਤੇ ਸਤੀਸ਼ ਨੇ ਉਸਦੇ ਲਈ ਇੱਕ ਠੇਲ੍ਹਾ ਲਿਆ ਦਿੱਤਾ।
ਹੁਣ ਅੰਜਲੀ ਦਾ ਕੰਮ ਹੋਰ ਵੀ ਵਧੀਆ ਚੱਲਣ ਲੱਗਿਆ ਤੇ ਆਉਣ-ਜਾਣ ਵਾਲੇ ਲੋਕ ਵੀ ਰੁਕਣ ਲੱਗੇ ਤੇ ਉਸਦਾ ਖਾਣਾ ਸਭ ਨੂੰ ਪਸੰਦ ਆਉਣ ਲੱਗਿਆ।
ਪਰ ਅੰਜਲੀ ਦੀ ਖੁਸ਼ੀ ਜ਼ਿਆਦਾ ਦਿਨ ਨਹੀਂ ਚੱਲੀ। ਜਦੋਂ ਉਸਨੇ ਆਪਣੇ ਕਮਰੇ ਦੀ ਮੁਰੰਮਤ ਦੇ ਲਈ ਮਿਸਤਰੀ ਬੁਲਾਇਆ ਤਾਂ ਅੰਜਲੀ ਦੇ ਸਹੁਰੇ ਪਰਿਵਾਰ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਗੁੱਸੇ ਵਿੱਚ ਆ ਗਏ। ਇੱਕ ਸਵੇਰ ਜਦੋਂ ਅੰਜਲੀ ਠੇਲ੍ਹਾ ਲੈ ਕੇ ਜਾ ਰਹੀ ਸੀ ਤਾਂ ਰਵੀ ਦੇ ਭਰਾਵਾਂ ਨੇ ਉਸਨੂੰ ਰੋਕ ਲਿਆ। "ਤੂੰ ਇਹ ਕੀ ਕਰਦੀ ਐਂ?" ਉਹਨਾਂ ਨੇ ਗੁੱਸੇ ਵਿੱਚ ਕਿਹਾ। "ਪਿੰਡ ਵਿੱਚ ਤੇਰੀ ਵਜ੍ਹਾ ਨਾਲ ਸਾਡੀ ਬਦਨਾਮੀ ਹੋ ਰਹੀ ਐ।" ਅੰਜਲੀ ਨੇ ਗੁੱਸੇ ਵਿੱਚ ਜਵਾਬ ਦਿੱਤਾ, "ਮੈਂ ਇਮਾਨਦਾਰੀ ਦੇ ਨਾਲ ਖਾਣਾ ਬਣਾ ਕੇ ਵੇਚਦੀ ਹਾਂ, ਇਸ ਵਿੱਚ ਕੀ ਗਲਤ ਐ?" ਪਰ ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਉਸਦੀ ਇੱਕ ਨਾ ਸੁਣੀ। ਉਹਨਾਂ ਨੇ ਉਸ ਦਾ ਠੇਲ੍ਹਾ ਪਲਟ ਦਿੱਤਾ ਤੇ ਧਮਕੀ ਦੇ ਕੇ ਚਲੇ ਗਏ। ਅੰਜਲੀ ਫਿਰ ਟੁੱਟ ਗਈ। ਉਹ ਆਪਣੇ ਕਮਰੇ ਵਿੱਚ ਬੈਠ ਕੇ ਰੋਣ ਲੱਗੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਮਜ਼ਦੂਰੀ ਵਾਲੇ ਕੰਮ ਵਿੱਚ ਉਸਦੀ ਇੱਜ਼ਤ ਖ਼ਤਰੇ ਵਿੱਚ ਸੀ ਤੇ ਹੁਣ ਇੱਥੇ ਉਸਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਸੀ। ਤੇ ਇੰਨੇ ਨੂੰ ਉਸਨੂੰ ਸਤੀਸ਼ ਦੀ ਯਾਦ ਆਈ। ਉਸਨੇ ਸੋਚਿਆ, ਮੇਰਾ ਭਰਾ ਸਤੀਸ਼ ਹੀ ਮੇਰੀ ਮਦਦ ਕਰ ਸਕਦਾ। ਫਿਰ ਅੰਜਲੀ ਸੜਕ 'ਤੇ ਜਾ ਕੇ ਸਤੀਸ਼ ਦਾ ਇੰਤਜ਼ਾਰ ਕਰਨ ਲੱਗੀ। ਜਿਵੇਂ ਹੀ ਸਤੀਸ਼ ਦਾ ਟਰੱਕ ਆਇਆ, ਉਸਨੇ ਅੰਜਲੀ ਨੂੰ ਦੇਖਿਆ ਤੇ ਰੁਕ ਗਿਆ। "ਕੀ ਹੋਇਆ ਭੈਣੇ?" ਉਸਨੇ ਪੁੱਛਿਆ। ਅੰਜਲੀ ਨੇ ਰੋਂਦੀ ਹੋਈ ਨੇ ਸਾਰੀ ਗੱਲ ਦੱਸੀ। ਇਹ ਸੁਣ ਕੇ ਸਤੀਸ਼ ਦਾ ਮਨ ਬਹੁਤ ਦੁਖੀ ਹੋਇਆ ਤੇ ਉਹ ਬੋਲਿਆ, "ਠੀਕ ਐ ਭੈਣੇ, ਦੋ ਦਿਨ ਰੁਕ, ਮੈਂ ਕੁਝ ਇੰਤਜ਼ਾਮ ਕਰਦਾਂ।" ਦੋ ਦਿਨਾਂ ਬਾਅਦ ਸਤੀਸ਼ ਫੇਰ ਆਇਆ। ਉਸਨੇ ਅੰਜਲੀ ਨੂੰ ਕਿਹਾ, "ਮੈਂ ਤੇਰੇ ਲਈ ਇੱਕ ਢਾਬਾ ਭਾਲ ਲਿਆ, ਉਹ ਬੰਦ ਪਿਆ, ਪਰ ਥੋੜ੍ਹੀ ਮੁਰੰਮਤ ਤੋਂ ਬਾਅਦ ਚੱਲ ਸਕਦਾ। ਚੱਲ ਮੇਰੇ ਨਾਲ।" ਸਤੀਸ਼ ਅੰਜਲੀ ਨੂੰ ਕਰਨਾਲ ਲੈ ਗਿਆ, ਜਿੱਥੇ ਉਸਨੇ ਆਪਣੇ ਦੋਸਤਾਂ ਦੀ ਮਦਦ ਨਾਲ ਢਾਬਾ ਠੀਕ ਕਰਵਾਇਆ। ਅੰਜਲੀ ਨੇ ਢਾਬਾ ਚਲਾਉਣਾ ਸ਼ੁਰੂ ਕੀਤਾ ਤੇ ਸਤੀਸ਼ ਨੇ ਆਪਣੇ ਟਰੱਕ ਡਰਾਈਵਰ ਦੋਸਤਾਂ ਨੂੰ ਉੱਥੇ ਖਾਣਾ ਖਾਣ ਲਈ ਭੇਜਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਢਾਬਾ ਚੱਲਣ ਲੱਗ ਪਿਆ। ਅੰਜਲੀ ਦੀ ਮਿਹਨਤ ਰੰਗ ਲਿਆਈ ਤੇ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਸਤੀਸ਼ ਦੀ ਮੁਸੀਬਤ ਤੇ ਅੰਜਲੀ ਦੀ ਵਫ਼ਾਦਾਰੀ। ਤੇ ਕੁਝ ਸਮੇਂ ਬਾਅਦ ਸਤੀਸ਼ ਦਾ ਆਉਣਾ ਘੱਟ ਹੋ ਗਿਆ। ਛੇ ਮਹੀਨਿਆਂ ਬਾਅਦ ਉਹ ਪੂਰੀ ਤਰ੍ਹਾਂ ਗਾਇਬ ਹੋ ਗਿਆ। ਅੰਜਲੀ ਨੂੰ ਉਸਦੀ ਚਿੰਤਾ ਹੋਣ ਲੱਗੀ। ਇੱਕ ਦਿਨ ਪੰਤਾਲੀ ਸਾਲ ਦਾ ਵਿਅਕਤੀ ਢਾਬੇ 'ਤੇ ਆਇਆ ਤੇ ਪੁੱਛਣ ਲੱਗਿਆ, "ਕੀ ਤੁਹਾਡਾ ਨਾਮ ਅੰਜਲੀ ਹੈ? ਕੀ ਤੂੰ ਸਤੀਸ਼ ਨੂੰ ਜਾਣਦੀ ਐਂ?" ਅੰਜਲੀ ਨੇ ਉਤਸ਼ਾਹ ਨਾਲ ਕਿਹਾ, "ਹਾਂ, ਉਹ ਮੇਰਾ ਭਰਾ ਐ ਤੇ ਪਤਾ ਨਹੀਂ ਕੀ ਹੋਇਆ, ਛੇ ਮਹੀਨੇ ਹੋ ਗਏ, ਉਹ ਆਇਆ ਹੀ ਨਹੀਂ। ਉਹ ਕਿੱਥੇ ਐ?" ਫਿਰ ਉਸ ਵਿਅਕਤੀ ਦੀ ਗੱਲ ਸੁਣ ਕੇ ਅੰਜਲੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਦੱਸਿਆ ਕਿ ਸਤੀਸ਼ ਜੇਲ੍ਹ ਵਿੱਚ ਐ, ਉਸਨੂੰ ਗੁਆਂਢ ਦੀ ਔਰਤ ਦੇ ਨਾਲ ਗਲਤ ਹਰਕਤ ਦੇ ਇਲਜ਼ਾਮ ਵਿੱਚ ਫਸਾਇਆ ਗਿਆ। ਅੰਜਲੀ ਨੂੰ ਯਕੀਨ ਨਹੀਂ ਹੋਇਆ। ਉਹ ਜਾਣਦੀ ਸੀ ਕਿ ਸਤੀਸ਼ ਏਦਾਂ ਬਿਲਕੁਲ ਨਹੀਂ ਕਰ ਸਕਦਾ। ਉਸ ਵਿਅਕਤੀ ਨੇ ਦੱਸਿਆ ਕਿ ਸਤੀਸ਼ ਨੇ ਉਸਨੂੰ ਅੰਜਲੀ ਦੇ ਕੋਲ ਭੇਜਿਆ ਤਾਂ ਕਿ ਉਹ ਉਸਦੀ ਮਦਦ ਕਰੇ। ਅੰਜਲੀ ਨੇ ਤੁਰੰਤ ਫੈਸਲਾ ਕੀਤਾ ਕਿ ਆਪਣੇ ਭਰਾ ਨੂੰ ਝੂਠੇ ਇਲਜ਼ਾਮ ਤੋਂ ਬਚਾ ਕੇ ਰਹੇਗੀ। ਫਿਰ ਅੰਜਲੀ ਉਸ ਵਿਅਕਤੀ ਦੇ ਨਾਲ ਸਤੀਸ਼ ਦੇ ਘਰ ਆ ਗਈ।
ਜਿੱਥੇ ਸਤੀਸ਼ ਦੀ ਬਜ਼ੁਰਗ ਮਾਂ ਬਿਲਕੁਲ ਇਕੱਲੀ ਸੀ। ਅੰਜਲੀ ਨੇ ਸਤੀਸ਼ ਦੀ ਮਾਂ ਨੂੰ ਦਿਲਾਸਾ ਦਿੱਤਾ ਤੇ ਸਤੀਸ਼ ਨੂੰ ਜੇਲ੍ਹ ਵਿੱਚ ਮਿਲਣ ਲਈ ਗਈ। ਸਤੀਸ਼ ਨੇ ਦੱਸਿਆ ਕਿ ਗੁਆਂਢੀਆਂ ਨੇ ਦੁਸ਼ਮਣੀ ਵਿੱਚ ਉਸ ਨੂੰ ਫਸਾਇਆ। ਅੰਜਲੀ ਨੇ ਹਿੰਮਤ ਨਹੀਂ ਹਾਰੀ। ਉਸ ਨੇ ਇੱਕ ਵਧੀਆ ਵਕੀਲ ਨਾਲ ਗੱਲ ਕੀਤੀ ਤੇ ਸਤੀਸ਼ ਨੂੰ ਜੇਲ੍ਹ ਵਿੱਚੋਂ ਕਢਵਾ ਲਿਆ। ਜਦੋਂ ਸਤੀਸ਼ ਬਾਹਰ ਆਇਆ, ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। "ਜੇ ਮੈਂ ਉਸ ਦਿਨ ਤੇਰੀ ਮਦਦ ਨਾ ਕੀਤੀ ਹੁੰਦੀ," ਸਤੀਸ਼ ਬੋਲਿਆ, "ਤਾਂ ਅੱਜ ਮੈਂ ਜੇਲ੍ਹ ਵਿੱਚ ਹੀ ਹੁੰਦਾ। ਮੇਰੀ ਮਾਂ ਇਕੱਲੀ ਐ, ਮੇਰੇ ਤੋਂ ਬਿਨਾਂ ਉਸ ਦਾ ਕੋਈ ਸਹਾਰਾ ਨਹੀਂ।" ਇਹ ਸੁਣ ਕੇ ਅੰਜਲੀ ਨੇ ਮੁਸਕਰਾ ਕੇ ਕਿਹਾ, "ਵੀਰ ਜੀ, ਹੁਣ ਮੈਂ ਚਾਹੁੰਦੀ ਹਾਂ ਕਿ ਤੂੰ ਤੇ ਮਾਂ ਮੇਰੇ ਨਾਲ ਚੱਲੋ। ਮੇਰੇ ਢਾਬੇ 'ਤੇ ਰਹਾਂਗੇ ਤੇ ਮਾਂ ਦੀ ਦੇਖਭਾਲ ਵੀ ਕਰਾਂਗੇ।" ਸਤੀਸ਼ ਆਪਣੀ ਮਾਂ ਦੇ ਨਾਲ ਕਰਨਾਲ ਚਲਾ ਗਿਆ। ਅੰਜਲੀ ਨੇ ਉਹਨਾਂ ਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ ਤੇ ਕੁਝ ਸਮੇਂ ਬਾਅਦ ਉਸ ਨੇ ਸਤੀਸ਼ ਦਾ ਵਿਆਹ ਕਰਵਾ ਦਿੱਤਾ। ਸਤੀਸ਼ ਨੇ ਅੰਜਲੀ ਨੂੰ ਵੀ ਕਿਹਾ, "ਤੂੰ ਵੀ ਦੂਜਾ ਵਿਆਹ ਕਰਵਾ ਲੈ।" ਪਰ ਅੰਜਲੀ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਆਪਣੇ ਰਵੀ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਕਿਹਾ, "ਮੈਂ ਉਸ ਦੀਆਂ ਹੀ ਯਾਦਾਂ ਦੇ ਨਾਲ ਜ਼ਿੰਦਗੀ ਬਿਤਾਵਾਂਗੀ।" ਅੱਜ ਅੰਜਲੀ ਦਾ ਢਾਬਾ ਬਹੁਤ ਵਧੀਆ ਚੱਲ ਰਿਹਾ ਹੈ। ਉਸ ਨੇ ਇੱਕ ਘਰ ਖਰੀਦ ਲਿਆ, ਜਿਸ ਵਿੱਚ ਸਤੀਸ਼, ਉਸ ਦੀ ਮਾਂ ਤੇ ਪਤਨੀ ਦੇ ਨਾਲ ਅੰਜਲੀ ਖੁਸ਼ੀ-ਖੁਸ਼ੀ ਰਹਿੰਦੀ ਹੈ। ਸਤੀਸ਼ ਦੀ ਪਤਨੀ ਵੀ ਅੰਜਲੀ ਦਾ ਬਹੁਤ ਸਨਮਾਨ ਕਰਦੀ ਹੈ। ਅੰਜਲੀ ਨੇ ਨਾ ਸਿਰਫ਼ ਆਪਣੇ ਪਤੀ ਦੇ ਸੁਪਨੇ ਨੂੰ ਪੂਰਾ ਕੀਤਾ, ਬਲਕਿ ਇੱਕ ਨਵਾਂ ਪਰਿਵਾਰ ਵੀ ਬਣਾ ਲਿਆ। ਉਸ ਦੀ ਮਿਹਨਤ, ਹਿੰਮਤ ਤੇ ਇਮਾਨਦਾਰੀ ਨੇ ਉਸ ਨੂੰ ਹਰ ਮੁਸ਼ਕਲ 'ਚੋਂ ਬਾਹਰ ਕੱਢਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮੁਸ਼ਕਲਾਂ ਚਾਹੇ ਜਿੰਨੀਆਂ ਮਰਜ਼ੀ ਵੱਡੀਆਂ ਹੋਣ, ਜੇ ਹਿੰਮਤ ਤੇ ਇਮਾਨਦਾਰੀ ਨਾਲ ਹੋਵੇ ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਅੰਜਲੀ ਤੇ ਸਤੀਸ਼ ਦੀ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਸੱਚਾ ਰਿਸ਼ਤਾ ਖੂਨ ਦਾ ਨਹੀਂ, ਦਿਲ ਦਾ ਹੁੰਦਾ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।